ਹਾਂਜੀ, ਅੱਜ ਕਰਾਂਗੇ ਆਪਾਂ ਆੜੂ ਦੀ ਕਟਾਈ ਤੇ ਉਹਦੇ ਲਈ ਆਪਾਂ ਨੂੰ ਚਾਹੀਦੀ ਸੀਗੀ ਇਹ ਪੌੜੀ, ਦੋ ਕਟਰ ਨੇ ਆਪਣੇ ਕੋਲੇ ਤੇ ਬਾਕੀ ਥੋੜ੍ਹੀ ਬਹੁਤੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਦੇ ਰਹਿੰਦੇ ਹਾਂ। ਉਹ ਜਾਣਕਾਰੀ ਦੇ ਬੇਸ 'ਤੇ ਅੱਜ ਕਰਾਂਗੇ ਆਪਾਂ ਕਟਾਈ ਆੜੂ ਦੀ। ਆੜੂ ਦੀ ਕਟਾਈ ਦਾ ਸਮਾਂ ਦਸੰਬਰ ਆਖਰ ਤੋਂ ਲੈ ਕੇ ਜਨਵਰੀ ਅੱਧ ਤੱਕ ਜੀ, ਜਨਵਰੀ ਦੇ ਆਖਰ ਤੱਕ ਵੀ ਤੁਸੀਂ ਕਰ ਸਕਦੇ ਹੋ। ਪੱਤੇ ਦੇਖੋ ਸਾਰੇ ਬਿਲਕੁਲ ਝੜ ਚੁੱਕੇ ਨੇਗੇ, ਪੱਤਝੜੀ ਜਿਹੜਾ ਇਹ ਫਲਾਂ ਵਾਲਾ ਪੌਦਾ ਗਾ। ਤੇ ਇਹ ਜਿਹੜੀ ਵੀਡੀਓ ਹੈ ਇਹਨੂੰ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਕਾਫੀ ਸਾਰੇ ਵੀਰਾਂ ਦੇ ਸਵਾਲ ਸੀਗੇ ਕਿ ਆੜੂ ਦੀ ਕਟਾਈ ਕਿਸ ਸਮੇਂ ਤੇ ਕਿਸ ਤਰ੍ਹਾਂ ਕਰਨੀ ਹੈਗੀ। ਹੁਣ ਤੁਹਾਡੇ ਨਾਲ ਆਪਾਂ ਜਿਹੜਾ ਸਾਂਝੀ ਕਰਾਂਗੇ ਆੜੂ ਦੀ ਕਟਾਈ। ਦੇਖੋ, ਆੜੂ ਦੇ ਵਿੱਚ ਬੇਸਿਕ ਗੱਲ ਕੀ ਹੈਗੀ ਕਟਾਈ ਦੇ ਸਮੇਂ, ਉਹ ਇਹ ਹੈ ਕਿ ਜਿਹੜੀਆਂ ਇੱਕ ਸਾਲ ਪੁਰਾਣੀ ਗਰੋਥ ਹੈਗੀ, ਮੰਨ ਲਓ ਇੱਥੋਂ ਥੋੜ੍ਹਾ ਜਿਹਾ ਨੇੜਿਓਂ ਦਿਖਾ ਦਿਓ, ਇੱਥੋਂ ਪਿਛਲੇ ਸਾਲ ਆਪਾਂ ਕਟਾਈ ਕੀਤੀ ਸੀ ਜੀ, ਤੇ ਇਸ ਸਾਲ ਪਿਛਲੇ ਸਾਲ ਇੱਥੋਂ ਫਿਰ ਆਹ ਟਾਹਣੀਆਂ ਨਿਕਲੀਆਂ ਸੀ ਸਾਰੀਆਂ ਨਵੀਆਂ। ਇਹ ਇੱਕ ਸਾਲ ਪੁਰਾਣੀ ਗਰੋਥ ਆ ਜੀ, ਇਹ ਅੱਗੇ ਤੋਂ ਸਾਰੀ ਦੀ ਸਾਰੀ ਜਿਹੜੀ ਆਪਾਂ ਕੱਟਣੀ ਹੈਗੀ। ਇਹਦਾ ਕੱਟਣ ਦਾ ਮਕਸਦ ਕੀ ਹੈਗਾ ਕਿ ਜਿਹੜੀ ਇਹ ਗਰੋਥ ਹੈਗੀ ਇਹ ਵੈਜੀਟੇਟਿਵ ਗਰੋਥ ਹੁੰਦੀ ਹੈਗੀ, ਇਹ 'ਤੇ ਫਲ ਨੇ ਨਹੀਂ ਆਉਣਾ ਹੁੰਦਾ ਜੀ। ਇਹ ਆਪਾਂ ਨੂੰ ਇਸ ਲਈ ਸਾਰੀ ਆਪਾਂ ਲਾਹੁਣੀ ਹੈਗੀ। ਬਾਕੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਮਿਲ ਜਾਣੀ ਹੈਗੀ। ਜ਼ਿਆਦਾ ਕਰਾਊਡਡ ਯਾਨੀ ਕਿ ਜ਼ਿਆਦਾ ਇੱਕ ਦੂਜੇ ਨਾਲ ਕ੍ਰਾਸ ਵੱਜ ਰਹੀਆਂ ਟਾਹਣੀਆਂ ਨੂੰ ਤੁਸੀਂ ਕੱਟ ਦੇਣਾ ਗਾ, ਤੇ ਬਾਕੀ ਜਿਹੜੀਆਂ ਟਾਹਣੀਆਂ ਇੱਕ ਸਾਲ ਨਵੀਆਂ ਨੇਗੀਆਂ ਜਾਂ ਕਿ ਇੱਕ ਸਾਲ ਪੁਰਾਣੀਆਂ ਹੈਗੀਆਂ ਉਹ ਛੱਡ ਕੇ ਬਾਕੀ ਨਵੀਆਂ ਟਾਹਣੀਆਂ ਤੁਸੀਂ ਸਾਰੀਆਂ ਜਿਹੜੀਆਂ ਲਾਹ ਦੇਣੀਆਂ ਹੈਗੀਆਂ। ਜਿਹੜੀਆਂ ਸ਼ੇਪ ਖਰਾਬ ਕਰਦੀਆਂ ਬੂਟੇ ਦੀ ਟਾਹਣੀਆਂ ਉਹ ਵੀ ਤੁਸੀਂ ਕੱਟਣੀਆਂ ਨੇ, ਤੇ ਪਤਲੀਆਂ ਟਾਹਣੀਆਂ ਜਿਹੜੀਆਂ ਕਿ ਇਹ ਦੇਖ ਰਹੇ ਹੋ ਤੁਸੀਂ ਇਹ ਵਾਲੀਆਂ, ਇਹ ਪਤਲੀਆਂ ਟਾਹਣੀਆਂ ਨੂੰ ਥੋੜ੍ਹੀਆਂ ਥੋੜ੍ਹੀਆਂ ਰੱਖ ਕੇ ਜੀ, ਯਾਨੀ ਕਿ 6-6 7-7 ਇੰਚ ਰੱਖ ਕੇ ਬਾਕੀ ਸਾਰੀ ਇਹ ਕੱਟ ਦੇਣੀਆਂ ਨੇ ਤੁਸੀਂ। ਇਸ ਤਰ੍ਹਾਂ ਕੱਟ ਕੱਟ ਕੇ ਉੱਚਾ ਵੀ ਆਪਾਂ ਨੂੰ ਇਹਦੇ 'ਤੇ ਜਿਹੜਾ ਖੜ੍ਹ ਕੇ ਕਟਾਈ ਕਰਨੀ ਪਊਗੀ। ਤੇ ਧਿਆਨ ਰਵੇ ਕਿ ਸਲਾਂਟਿੰਗ ਕੱਟ ਲਾਉਣੇ ਆ। ਸਲਾਂਟਿੰਗ ਤੋਂ ਭਾਵ ਜਿਵੇਂ ਕਿ ਟੇਢਾ ਕੱਟ ਲਾਉਣਾ ਗਾ ਤੁਸੀਂ, ਟੇਢਾ ਕੱਟ ਲਾਉਂਗੇ ਉਹਦੇ ਨਾਲ ਜਿਹੜਾ ਪਾਣੀ ਦੀਆਂ ਬੂੰਦਾਂ ਉੱਪਰ ਨਹੀਂ ਖੜ੍ਹਦੀਆਂ ਗੀਆਂ ਤੇ ਜਿਹੜਾ ਫੰਗਸ ਘੱਟ ਆਉਂਦੀ ਹੈ ਜੀ ਉਹਦੇ ਨਾਲ। ਇਹ ਬੂਟਾ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੇ ਕਟਾਈ ਤੋਂ ਪਹਿਲਾਂ ਵੀ ਪਤਾ ਲੱਗੂਗਾ ਤੇ ਕਟਾਈ ਤੋਂ ਬਾਅਦ ਦੇ ਹਾਲਾਤ ਵੀ ਪਤਾ ਲੱਗਣਗੇ ਵੀ ਕਿਸ ਤਰ੍ਹਾਂ ਜਿਹੜਾ ਆਪਾਂ ਬੂਟੇ ਦੇ ਸਾਈਜ਼ ਨੂੰ ਕੰਟਰੋਲ ਦੇ ਵਿੱਚ, ਹਾਈਟ ਨੂੰ ਕੰਟਰੋਲ ਦੇ ਵਿੱਚ ਰੱਖ ਸਕਦੇ ਹੈਗੇ। ਤੇ ਜ਼ਿਆਦਾ ਮੋਟੀਆਂ ਟਾਹਣੀਆਂ ਜਿਹੜੀਆਂ ਆਪਾਂ ਨਹੀਂ ਕੱਟਣੀਆਂ ਹੈਗੀਆਂ, ਕੋਈ ਜਿਹੜੀ ਸ਼ੇਪ ਨੂੰ ਖਰਾਬ ਕਰਨ ਵਾਲੀ ਟਾਹਣੀ ਆ ਉਹ ਜ਼ਰੂਰ ਆਪਾਂ ਕੱਟ ਸਕਦੇ ਹੈਗੇ। ਬਾਕੀ ਜਿਹੜੀਆਂ ਮੋਟੀਆਂ ਟਾਹਣੀਆਂ ਨੂੰ ਕੱਟਣ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਮੋਟੀਆਂ ਟਾਹਣੀਆਂ ਦੇ ਉੱਪਰ ਹੀ ਫਲ ਆਉਣਾ ਗਾ, ਤੇ ਬਰੀਕ ਟਾਹਣੀਆਂ ਨੂੰ ਜ਼ਰੂਰ ਕੱਟਣਾ ਚਾਹੀਦਾ। ਉਹਦੇ ਨਾਲ ਬੂਟੇ ਦਾ ਜਿਹੜਾ ਜ਼ੋਰ ਹੈਗਾ ਵੈਜੀਟੇਟਿਵ ਗਰੋਥ 'ਤੇ ਘੱਟ ਲੱਗਦਾ ਗਾ। ਵੈਜੀਟੇਟਿਵ ਗਰੋਥ ਦਾ ਮਤਲਬ ਜਿਹੜੀ ਗਰੋਥ ਪੱਤਿਆਂ ਵਾਲੀ ਹੁੰਦੀ ਹੈ ਜੀ। ਤੇ ਜਦੋਂ ਅੱਗੇ ਤੋਂ ਕੱਟਾਂਗੇ ਇਹਨੂੰ ਤਾਂ ਜਿਹੜੀ ਐਨਰਜੀ ਹੈਗੀ ਉਹ ਟਾਹਣੀਆਂ ਦੇ ਵਿੱਚ ਪਿੱਛੇ ਖੜ੍ਹਨ ਲੱਗ ਜਾਂਦੀ ਹੈ। ਪਿੱਛੇ ਖੜ੍ਹਨ ਦੇ ਨਾਲ ਟਾਹਣੀਆਂ ਦੇ ਉੱਪਰ ਵੱਢ ਬਣਦੇ ਨੇ, ਵੱਢਾਂ ਦੇ ਉੱਪਰ ਫੁੱਲ ਆਉਂਦੇ ਨੇ ਤੇ ਫੁੱਲਾਂ ਤੋਂ ਜਿਹੜਾ ਫਲ ਬਣਦਾ ਗਾ ਜੀ। ਕਟਿੰਗ ਵੇਲੇ ਖਾਸ ਖਿਆਲ ਇਹ ਰੱਖਣਾ ਗਾ ਵੀ ਜਿਹੜਾ ਗੋਲਾਈ ਦੇ ਵਿੱਚ ਬੂਟੇ ਦੀ ਤੁਸੀਂ ਸ਼ੇਪ ਬਣਾ ਸਕੋ। ਉਹਦਾ ਕਾਰਨ ਕੀ ਆ ਕਿ ਗੋਲਾਈ ਦੇ ਵਿੱਚ ਸ਼ੇਪ ਹੋਊਗੀ ਤਾਂ ਜਿਹੜਾ ਸਾਰੀਆਂ ਟਾਹਣੀਆਂ ਨੂੰ ਧੁੱਪ ਵੀ ਲੱਗੂਗੀ, ਹਵਾ ਵੀ ਬੂਟੇ ਦੇ ਵਿੱਚ ਸਹੀ ਪਊਗੀ ਤੇ ਜਿਹੜਾ ਆਪਾਂ ਕਹਿ ਲਈਏ ਕਿ ਇੱਕ ਦੂਜੇ ਨਾਲ ਕੰਪੀਟੀਸ਼ਨ ਆ ਟਾਹਣੀਆਂ ਦਾ, ਉਹ ਵੀ ਘਟੂਗਾ ਜੀ। ਜੇ ਕੋਈ ਬਰੀਕ ਟਾਹਣੀਆਂ ਨੇ ਜਿਵੇਂ, ਉਹ ਲਾਹ ਦੇਣੀਆਂ ਨੇ ਆਪਾਂ ਤੇ ਬਾਕੀ ਜਿਹੜੀ ਹਾਈਟ ਕੰਟਰੋਲ ਕਰਨੀ ਹੈਗੀ। ਉਮੀਦ ਕਰਦੇ ਹਾਂ ਕਿ ਜਿਹੜੀ ਗੱਲ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਜ਼ਰੂਰ ਸਮਝ ਆਈ ਹੋਊਗੀ। ਇੱਕ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਵੀਡੀਓ ਦੇ ਦੌਰਾਨ ਜਿਹੜਾ ਧਿਆਨ ਦੋ ਪਾਸੇ ਵੰਡਿਆ ਜਾਂਦਾ ਹੈਗਾ। ਇੱਕ ਤਾਂ ਦੇਖੋ ਕਟਿੰਗ ਦੇ ਵਿੱਚ ਰੱਖਣਾ ਪੈਂਦਾ ਵੀ ਕਿਹੜੀ ਟਾਹਣੀ ਆਪਾਂ ਰੱਖਣੀ ਹੈ, ਕਿਹੜੀ ਕੱਟਣੀ ਹੈ, ਕਿੰਨੀ ਕੱਟਣੀ ਹੈ, ਉਸ ਪਾਸੇ ਆਪਣਾ ਧਿਆਨ ਹੁੰਦਾ। ਦੂਜਾ ਜਿਹੜਾ ਆਪਾਂ ਦੱਸਣ ਲਈ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ, ਤੇ ਜੇਕਰ ਫਿਰ ਵੀ ਕੋਈ ਗੱਲ ਅਸੀਂ ਸਮਝਾਉਣ ਦੇ ਵਿੱਚ ਅਸਮਰਥ ਰਹੇ ਹੋਈਏ ਜਾਂ ਤੁਹਾਨੂੰ ਨਾ ਪਤਾ ਲੱਗੀ ਹੋਵੇ, ਕਮੈਂਟ ਛੱਡ ਸਕਦੇ ਹੋਗੇ। ਬਾਕੀ ਲਗਭਗ ਜਿਹੜੇ ਦੋਸਤ ਮਿੱਤਰ ਸਾਡੇ ਨਾਲ ਜੁੜੇ ਹੋਏ ਆ ਉਹ ਗਰੁੱਪ 'ਚ ਵੀ ਐਡ ਨੇ, ਉੱਥੇ ਵੀ ਸਵਾਲ ਕਰ ਸਕਦੇ ਹੋ ਤੇ ਕਮੈਂਟ ਦੇ ਵਿੱਚ ਆਪਣਾ ਪਤਾ ਜਾਂ ਆਪਣਾ ਨੰਬਰ ਜਾਂ ਸਾਡੇ ਪੇਜ ਦੇ ਉੱਪਰੋਂ ਨੰਬਰ ਲੈ ਕੇ ਤੁਸੀਂ ਜਿਹੜਾ ਮੈਸੇਜ ਕਰ ਸਕਦੇ ਹੋਗੇ ਗਰੁੱਪ ਦੇ ਵਿੱਚ ਐਡ ਹੋਣ ਦੇ ਲਈ। ਉੱਥੇ ਵੀ ਜਿਹੜੀਆਂ ਸਾਰੀਆਂ ਜ਼ਰੂਰੀ ਜਾਣਕਾਰੀਆਂ ਅਸੀਂ ਸਮੇਂ ਤੋਂ ਸਮੇਂ ਪਾਉਂਦੇ ਰਹਿੰਦੇ ਆ ਜੀ। ਉੱਪਰੋਂ ਹਾਈਟ ਕੰਟਰੋਲ ਕਰਨ ਲਈ ਜਿਹੜਾ ਇਹ ਟਾਹਣੀਆਂ ਦਾ ਕੱਟਣਾ ਬਹੁਤ ਜ਼ਰੂਰੀ ਆ। ਜੇ ਆਪਾਂ ਸਾਲ ਦਰ ਸਾਲ ਕਟਾਈ ਨਹੀਂ ਕਰਾਂਗੇ ਤਾਂ ਬੂਟਾ ਝਾੜੀ ਨੁਮਾ ਬਣ ਜਾਂਦਾ, ਫਲ ਘੱਟ ਤੇ ਪੱਤੇ ਜਿਹੜੇ ਬੂਟੇ ਦੇ ਉੱਪਰ ਜ਼ਿਆਦਾ ਰਹਿੰਦੇ ਨੇ ਜੀ। ਉਮੀਦ ਕਰਦੇ ਹਾਂ ਜਿਹੜੀ ਆੜੂ ਦੀ ਕਟਾਈ ਬਾਰੇ ਅਸੀਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ, ਅਸੀਂ ਸਫਲ ਰਹੇ ਹੋਵਾਂਗੇ ਪਹੁੰਚਾਉਣ ਦੇ ਵਿੱਚ। ਤੇ ਜੇਕਰ ਕੋਈ ਸਵਾਲ ਹੋਇਆ ਤਾਂ ਜਿਵੇਂ ਅਸੀਂ ਪਹਿਲਾਂ ਕਿਹਾ ਕਿ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਕਮੈਂਟ ਛੱਡ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਜਵਾਬ ਦਈਏ। ਧੰਨਵਾਦ ਜੀ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।